ਯਾਰ ਘਰ ਗੱਡੀ ਵੀ ਹੈ ਨਹੀਂ ਕਿਤੇ, ਨਿਆਣਾ ਕੋਈ ਲੱਭਣ ਦੇ, ਪਤਾ ਨੀ ਕਿੱਥੇ ਗਏ ਆ। ਉਹ ਜੀਵਨ,
ਹਾਂਜੀ।
ਉਹ ਕਿੱਥੇ ਆ?
ਆਹ ਵੇਖੋ, ਸਬਜ਼ੀ ਬਣਾਉਣ ਡਈ।
ਉਹ ਮੇਰੀ ਗੱਲ ਸੁਣ, ਉਹ ਘਰ ਗੱਡੀ ਵੀ ਹੈ ਨਹੀਂ ਤੇ ਨਿਆਣੇ ਵੀ ਹੈ ਨਹੀਂ, ਕਿੱਥੇ ਗਏ ਆ?
ਹਾਏ ਹਾਏ, ਹੌਸਲਾ ਕਰ ਲੋ, ਪਾਣੀ ਧਾਣੀ ਪੀ ਲੋ, ਦੱਸ ਨਹੀਂ ਕਿੱਥੇ ਗਏ ਆ। ਤੁਸੀਂ ਤੇ ਬਸ ਨਾ ਉਖੜੇ ਹੀ ਆਉਂਦੇ ਦਵਾ ਦਵ ਵੀ ਆਉਂਦਾ ਮੇਰੇ ਮੂੰਹ 'ਚ ਪੈ ਜੇ ਗੱਲ ਤੱਤੀ ਤੱਤੀ ਵੀ ਕੀ ਹੋਇਆ ਵਾ।
ਉਹ ਮੈਂ ਤੈਨੂੰ ਪੁੱਛਿਆ ਹੀ ਆ, ਤੂੰ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਈ ਆ। ਜਾਂ ਪਾਣੀ ਦਾ ਗਲਾਸ ਦੇ ਪੀ ਲੋ।
ਸਿਰ ਦੇ ਪਾਣੀ ਦਾ ਗਲਾਸ ਦੇ।
ਕਰਦੀ ਕੀ ਫਿਰਦੀ ਏ? ਸੜ ਸੜ ਕੇ ਨਾ ਆਪ ਹੀ ਉਹ ਬੂਥਾ ਵੀ ਉਹੋ ਜਿਹਾ ਕਰ ਲਿਆ ਇਹਨੇ।
ਚੁੱਪ ਕਰ ਜਾਓ ਤੁਸੀਂ।
ਹੱਦ ਹੋਈ ਹੈ ਤੁਹਾਨੂੰ ਇਹਦੇ ਵਾਲੀ। ਇਹਨਾਂ ਨੇ ਵੀ ਬਾਹਰੋਂ ਬੰਦਾ ਆਇਆ ਵੀ ਲੋ ਬੰਦਾ ਪਾਣੀ ਧਾਣੀ ਪਿਆਲਦਾ ਵਾ। ਜਿੰਨੇ ਕ ਪੁੱਛੇ ਨਾ ਉਹਨੇ ਕਿ ਜਵਾਬ ਦਿਆ ਕਰ ਸਵਾਲ ਦਾ।
ਚਲ ਪੀ ਲੋ, ਪੀ ਲੋ ਪਾਣੀ ਹੁਣ।
ਹੁਣ ਦੱਸ।
ਹੁਣ ਹਣਾ ਕੀ ਆ?
ਹੈਂ?
ਆ ਜਿਹੜੀ ਨਹੁੰ ਵਾ ਤੁਹਾਡੀ, ਕੰਮ ਕਰਨ ਨੂੰ ਤੇ ਜੀ ਨਹੀਂ ਕਰਦਾ ਕੋਈ ਹੈ।
ਹੂੰ।
ਮੂੰਹ ਚੁੱਕ ਲੈਂਦੀ ਆ ਤਾਂ ਨੂੰ ਤੇ ਵੜ ਜਾਂਦੀ ਆ ਬਾਥਰੂਮ ਦੇ ਵਿੱਚ, ਤੇ ਟੱਬ 'ਚ ਪਾਏ ਸੀ ਕੱਪੜੇ ਤੇ ਪਤਾ ਨਹੀਂ ਵੀ ਕਿੱਦਾਂ ਡਿੱਗ ਪਈ ਜੇ, ਤੇ ਮੈਨੂੰ ਲੱਗਦਾ ਵੀ ਬਾਂਹ ਬੂਹ ਟੁੱਟ ਗਈ ਉਹਦੀ। ਤੇ ਉਹ ਸਹੀ ਹੁਣ ਗੱਡੀ 'ਚ ਰੱਖ ਕੇ ਤੇ ਲੈ ਗਿਆ ਜੇ ਉਹਨੂੰ।
ਤੇਰਾ ਭਲਾ ਹੋ ਜੇ, ਤੇ ਤੂੰ ਮੈਨੂੰ ਫੋਨ ਕਰਦੀ ਤੇ ਮੈਂ ਮਗਰ ਜਾਂਦਾ।
ਮਗਰ ਕੀ ਜਾਣਾ, ਕੋਈ ਗੱਲ ਨਹੀਂ, ਲੈ ਗਿਆ ਵਾ ਡਾਕਟਰ ਕੋਲ। ਮੈਂ ਕਿਹਾ ਸੀ ਮੈਂ ਸ਼ਹਿਰ ਹੀ ਲੈ ਜਾ ਇਹਨੂੰ। ਹਾਂ,
ਤੇ ਬਾਂਹ ਟੁੱਟ ਟੁੱਟ ਗਈ ਆ ਕਿ ਜਾਂ ਮਾਸ ਮੂਸ ਪਾੜ ਗਿਆ ਇੱਥੋਂ?
ਹੁਣ ਮੈਨੂੰ ਕੀ ਪਤਾ, ਮੈਂ ਕਿਹੜੀ ਡਾਕਟਰ ਵਾਂ। ਵੇਖੋ ਹੁਣ ਆਊਗਾ ਤਾਂ ਫਿਰ ਦੱਸੂਗਾ ਕਿ ਕੀ ਹੋਇਆ ਤੇ ਕੀ ਨਹੀਂ।
ਤੇਰਾ ਭਲਾ ਜੇ, ਫੇਰ ਨੁਕਸਾਨ ਨਹੀਂ ਹੋਇਆ ਨਾ ਸਾਡਾ? ਹੈਂ?
ਤੇ ਨੁਕਸਾਨ ਹੀ ਹੋਣਾ ਵਾ। ਸਵਾਦ ਦਾ ਕੰਮ ਤੈਨੂੰ ਆਇਆ ਕਦੀ ਕੋਈ ਨਹੀਂ ਜਦੋਂ ਦੀ ਵਿਆਹੀ ਆਈ ਹੈ। ਨਾ ਇਹਦਾ ਕੰਮ 'ਚ ਜੀ ਲੱਗਦਾ ਵਾ, ਨਾ ਹੋਰ, ਪਤਾ ਨਹੀਂ ਕਿੱਥੇ ਉੱਡੀ ਰਹਿੰਦੀ ਆ।
ਉਹ ਤੇ ਵਿਚਾਰੀ ਵਿਆਹ ਨੂੰ ਤਿਆਰ ਹੋਈ ਸੀ।
ਆਹੋ, ਨਿਕਲ ਗਿਆ ਵਿਆਹ ਹੁਣ ਉਹਦਾ, ਵੇਖੋਗੀ ਘਰੇ ਹੀ ਵਿਆਹ ਵਿਆਹ ਜਾਣਾ ਇਹਨੇ।
ਇੰਨਾ ਮਾੜਾ ਨਾ ਸੋਚਿਆ ਕਰ, ਤੈਨੂੰ ਮੈਂ ਦੱਸਾਂ ਗੱਲ, ਠੀਕ ਆ?
ਨਾ ਮੈਂ ਕਹਦਾ ਮਾੜਾ ਸੋਚਨੀ, ਉਹਨੂੰ ਮੈਂ ਸੁੱਟਿਆ ਵਾ?
ਨਹੀਂ, ਤੂੰ ਵੀ ਜਿੱਦੇ ਇੱਥੇ ਨਵੀਂ ਸ਼ਵੀਂ ਆਈ ਸੀ ਨਾ, ਇਸ ਤਰ੍ਹਾਂ ਹੀ ਕਰਦੀ ਹੁੰਦੀ ਸੀ। ਅੱਜ ਮੇਰੀ ਭੂਆ ਦੇ ਮੁੰਡੇ ਦਾ ਵਿਆਹ ਤੇ ਅੱਜ ਮੇਰੇ ਫਲਾਣੇ ਦਾ ਤੇ ਅੱਜ ਢਿੰਗੜੇ ਦਾ। ਠੀਕ ਆ?
ਅੱਛਾ, ਤੁਸੀਂ ਨਾ ਬਹੁਤੇ ਮਿਹਣੇ ਨਾ ਮਾਰਿਆ ਕਰੋ ਮੈਨੂੰ, ਠੀਕ ਹੈ ਨਾ?
ਆਪਣੇ ਆਪਣੇ ਦਿਨ ਭੁੱਲ ਗਈ ਆ? ਨਹੀਂ, ਆਪਣੇ ਦਿਨ ਭੁੱਲ ਗਈ ਆ?
ਭੁੱਲ ਗਈ ਆ ਆਪਣੇ ਦਿਨ, ਹੋਰ ਗੱਲਾਂ ਕਰਦੇ ਆ।
ਉਹ ਵਿਚਾਰੀ ਦਿਨਾਂ ਦੇ ਪੈ ਗਈ ਤੇ ਤੇਰੇ ਬਹਾਨੇ ਲੁੱਟੀਆਂ ਪੈਣ ਡੀਆਂ ਵਾ।
ਉਹ ਲੱਗਦਾ ਗੱਡੀ ਦੀ ਆਵਾਜ਼ ਆਉਂਦੀ, ਜਾ ਵੇਖੋ ਜਾ ਕੇ।
ਉਹ ਨਾ ਕੋਈ ਸ਼ਰਮ ਕਰਿਆ ਕਰ, ਗੱਲ ਕਰ ਲਈ ਦੀ।
ਸ਼ਰਮ ਕਰਿਆ ਕਰ, ਜਾਓ ਗੇਟ ਖੋਲੋ ਜਾ ਕੇ, ਆ ਗਈ ਹੈ ਨਾ ਉਹ ਤੁਹਾਡੀ। ਚੱਲ ਹੁਣ ਨਾ ਬਾਂਹ ਟੁੱਟੀ ਹੋਵੇ ਇਹਦੀ ਫੇਰ ਵਾ।
ਆ ਗਏ ਤੇ ਪੁੱਤ?
ਉਹ ਆ ਗਏ ਡੈਡੀ, ਆ ਗਏ ਆ।
ਉਹ ਏਡਾ ਵੱਡਾ ਕੰਮ ਹੋ ਗਿਆ ਕਮਲਾ, ਤੂੰ ਮੈਨੂੰ ਫੋਨ ਹੀ ਕਰ ਦਿੰਦਾ।
ਉਹ ਮੈਨੂੰ ਕਾਹਲੀ ਕਾਹਲੀ ਰੁੱਝਿਆ ਕੁਛ ਨਹੀਂ ਫਿਰ।
ਤੇ ਕੀ ਗੱਲ ਬਣੀ ਐ?
ਕਰੈਕ ਆਇਆ ਹੱਡੀ ਨੂੰ।
ਹੈਂ?
ਹਾਂ।
ਤੇਰਾ ਭਲਾ ਹੋ ਜਾਏ ਕਿਤੇ। ਚੱਲ ਬਹੁ ਬਹਿ ਪੁੱਤ, ਬਹਿ ਜਾ ਇੱਧਰ।
ਆ ਜਾ।
ਵੇ ਮੁੰਡਿਆ, ਬਾਂਹ ਬਚ ਗਈ ਆ?
ਉਹ ਨਾ ਮਾਤਾ, ਕਰੈਕ ਆ ਗਿਆ ਈ ਉਹ।
ਅੱਛਾ, ਕਰੈਕ ਆ ਗਿਆ ਵਾ।
ਹਾਂ।
ਤੇ ਕਿੰਨੇ ਕੁ ਦਿਨਾਂ ਦਾ ਦੱਸਿਆ ਡਾਕਟਰ ਨੇ ਰੈਸਟ ਫਿਰ?
ਰੈਸਟ ਹੁਣ ਤੁਹਾਨੂੰ ਪਤਾ ਵਾ, ਕਰੈਕ ਘੱਟੋ ਘੱਟ ਮਹੀਨਾ ਡੇਢ ਮਹੀਨਾ।
ਹਾਏ ਹਾਏ, ਵਿਚਾਰੀ ਕਿੱਦਾਂ ਹੈ ਤਿਆਰੀਆਂ ਕਰਨ ਡਈ ਵਿਆਹ ਜਾਣ ਦੀਆਂ, ਵੇਖ ਲਾ ਵਿੱਚੇ ਰਹਿ ਗਿਆ ਸਾਰਾ ਕੁਝ।
ਉਹ ਚੱਲ ਕੋਈ ਨਹੀਂ, ਵਿਆਹ ਤੇ ਬਾਂਹ ਇਹਨੂੰ ਆਇਆ ਵਾ, ਇਹਨੇ ਕਿਹੜਾ ਭਾਂਡੇ ਮਾਂਜਣੇ ਜਾ ਕੇ।
ਵੇ ਤੂੰ ਕਮਲਾ ਹੋ ਗਿਆ ਵਾ? ਹਾਏ ਹਾਏ, ਉਹਦੀ ਵਿਚਾਰੀ ਦੀ ਬਾਂਹ ਟੁੱਟ ਗਈ ਆ ਤੇ ਤੂੰ ਮਾਰ ਵਿਆਹ ਨੂੰ ਫੇਰ ਮੂੰਹ ਚੁੱਕਿਆ ਵਾ।
ਉਹ ਮਾਤਾ ਕਿਉਂ ਦਿਲ ਤੋੜਦੀ ਵਿਚਾਰੀ ਦਾ, ਅੱਗੇ ਉਹਦੇ ਸੱਟ ਲੱਗੀ ਆ। ਮੈਂ ਆਪੇ ਲੈਣਾ ਤਾਂ ਆਪੇ ਲੈ ਆਉਣਾ ਉਹਨੂੰ।
ਉਹ ਮੇਰੀ ਗੱਲ ਸੁਣ ਲਾ, ਉਹ ਪੈਲਸਾਂ ਦੇ ਵਿੱਚ ਪਾਣੀ ਪੂਣੀ ਥਾਂ ਥਾਂ ਡਿੱਗਾ ਹੁੰਦਾ ਵਾ।
ਤੇ ਉਹਨਾਂ ਕਿਤੇ ਫੇਰ ਪੈਰ ਪੂਰ ਤੇ ਲੱਗਿਆ ਤਾਂ ਹੋਰ
ਉਹ ਚੱਲ ਬਾਪੂ
ਆ
ਨੁਕਸਾਨ ਹੋ ਜਾਣਾ ਈ।
ਕੋਈ ਨਹੀਂ, ਅਜੇ ਉਹ ਅਜੇ ਹਫਤਾ ਹੈਗਾ ਵਾ, ਕੋਈ ਗੱਲ ਨਹੀਂ, ਵਿਚਾਰ ਕਰ ਲਾਂਗੇ, ਕੋਈ ਗੱਲ ਨਹੀਂ ਆ।
ਵੇਖਿਆ ਪਿਓ ਤੇਰਾ ਚੰਗੀ ਗੱਲ ਕਰਨ ਡਿਆ। ਮੇਰੀ ਗੱਲ ਸੁਣ ਲਓ।
ਮੈਂ ਤੇ ਆਨਾ ਵਾਂ ਵੀ ਤੂੰ ਨਾ ਕੱਲਾ ਜਾਓਗੇ, ਤੈਨੂੰ ਇਹ ਘਰੇ ਰਹਿਣ ਦੇ।
ਉਹ ਚਲੋ ਕੋਈ ਨਹੀਂ, ਮੈਂ ਕਿਹੜਾ ਸਵੇਰੇ ਜਾਣਾ ਵਾ, ਅਜੇ ਹੈਗਾ ਵਾ ਦੋ ਚਾਰ ਦਿਨ।
ਵੇ ਦਵਾਈਆਂ ਦਵਾਈਆਂ ਲੈਂਦੀਆਂ ਚੱਜ ਨਾਲ?
ਬ- ਮੰਮੀ ਸਾਰੀਆਂ ਲੈ ਆਇਆ ਕਰੀ ਵਿਖਾਲ ਕੇ, ਉਹ ਆਂਦਾ ਵੀ ਪਰਸੋਂ ਫੇਰ ਵਿਖਾਲ ਕੇ ਜਾਓ ਮੈਨੂੰ।
ਮੇਰੀ ਗੱਲ ਸੁਣ, ਆਪਣੀ ਮਾਂ ਨੂੰ ਦੱਸ ਦੇ ਤੇ ਕਿਤੇ ਵੇਲੇ ਕਿ ਤੂੰ ਬਾਹਰ ਅੰਦਰ ਚੱਲ ਜਾਣਾ, ਮੁੜ ਕੇ ਦੇ ਤੇ ਦਊ ਦਵਾਈ ਇਹਨੂੰ।
ਆਹੋ ਇਹ ਤੇ ਗੱਲ ਠੀਕ ਵਾ ਤੁਹਾਡੀ।
ਹੈਂ?
ਆਹ ਚੱਲ ਕੋਈ ਨਹੀਂ, ਆਪੇ ਦੱਸ ਦੇਣੀਆਂ ਇਹਨੇ ਮੈਨੂੰ ਕਿ।
ਹੂੰ ਹੂੰ।
ਹਾਂ ਚੱਲ ਕੋਈ ਨਹੀਂ ਪੁੱਤ, ਕਰ ਤੂੰ ਆਰਾਮ।
ਨਹੀਂ ਤੇ ਉਹ ਇੱਕ ਮੈਨੂੰ ਗੱਲ ਨਹੀਂ ਸਮਝ ਆਈ, ਉੱਥੇ ਤਿਲਕਣ ਕਿੱਦਾਂ ਹੋ ਗਈ ਉੱਥੇ?
ਵੇ ਇਹਨੂੰ ਪੁੱਛ ਜਿਹੜੀ ਥੱਲੇ ਨਹੀਂ ਵੇਂਦੀ, ਤਾਂ ਮੂੰਹ ਚੁੱਕਿਆ ਹੁੰਦਾ ਵਾ ਤੇ ਜਾ ਕੇ ਠੇਡਾ ਲੱਗਾ ਤੇ ਡਿੱਗ ਪਈ ਕਿ ਹੋਰ ਇਹਨੂੰ ਕੀ ਹੋਇਆ ਵਾ?
ਚਲੋ ਜਿਹੜੀ ਕਰਮਾਂ ਦੀ ਲੱਗਣੀ ਲੱਗਣੀ ਹੈ।
ਮੇਰੀ ਗੱਲ ਸੁਣ, ਹੁਣ ਨਾ ਜੋ ਹੋ ਗਿਆ ਵਾ ਨਾ ਤੇ ਸ਼ਾਂਤੀ ਰੱਖੋ ਘਰ, ਠੀਕ ਆ? ਆ ਤੁਹਾਡੇ ਕਲੇਸ਼ ਨੇ ਇੱਥੋਂ ਤੱਕ ਕੰਮ ਪਹੁੰਚਾਇਆ ਕੁੜੀ ਦਾ।
ਆਹੋ ਮੈਂ ਹੀ ਕਲੇਸ਼ ਕਰਦੀ ਆ ਘਰ ਵਿੱਚ ਕਿ ਮੇਰਾ ਦਿਮਾਗ ਖਰਾਬ ਹੋ ਗਿਆ ਵਾ।
ਮਾਂ ਖਰਾਬ ਹੋ ਗਿਆ।
ਹੁਣ ਕੰਮ ਵੀ ਤਾਂ ਸਾਰੇ ਮੈਨੂੰ ਹੀ ਕਰਨੇ ਪੈਣੇ ਆ, ਮੈਂ ਕਿਹੜਾ ਚਾਹੁੰਦੀ ਸੀ ਸੱਟ ਲੱਗ ਜੇ।
ਸਾਰੇ ਜਣੇ ਸਿਆਣੇ ਬਣੋ।
ਹੈਂ ਪੁਆੜਾ ਤੰਤਰਾ ਮੇਰੇ ਗਲ ਪੈ ਗਿਆ ਨਾ ਸਾਰਾ, ਹੁਣ ਮੰਜੇ ਤੇ ਮੈਨੂੰ ਰੋਟੀਆਂ ਦੇਣੀਆਂ ਪੈਣੀਆਂ, ਤੁਹਾਨੂੰ ਕਿਹੜੀ ਦੇਣੀਆਂ ਪੈਣੀਆਂ
ਨਾ ਸੱਟ ਲੱਗੀ ਇੱਥੇ।
ਉਹ ਚੱਲ ਮਾਤਾ ਤੂੰ ਖਿੱਚਣਾ,
ਵਾ?
ਉਹ ਚੱਲ ਕੋਈ ਗੱਲ ਨਹੀਂ, ਰੋਟੀਆਂ ਦੀ ਕੋਈ ਗੱਲ ਨਹੀਂ।
ਮੈਂ ਹੈਲਪ ਕਰਾ ਦੂੰ ਤੇਰੀ।
ਆਹੋ
ਹੁਣ ਜਿਹੜੀ ਉਹਦੀ ਵਿਚਾਰੀ ਕਰਮਾਂ ਸੱਟ ਉਹਦੇ ਲੱਗਣੀ ਸੀ।
ਚੱਲ ਫੜ ਇਹਨੂੰ ਅੰਦਰ ਲੈ ਜਾ।
ਮੇਰੀ ਮੇਰੀ ਗੱਲ ਸੁਣ, ਤੇ ਬਾਕੀ ਦੇ ਭਰਾ ਨੂੰ ਨਾ ਫੋਨ ਕਰੀ ਕਿ ਜਾਂ ਕਰਤਾ ਵਾ?
ਉਹ ਵਿਚਾਰੇ ਆਪਣਾ ਵਿਆਹ ਦਾ ਕੰਮ ਡੇ ਆ ਕਰਨ, ਹੌਸਲੇ ਨਾਲ ਦੱਸ ਦਾਂਗੇ, ਕੁਛ ਨਹੀਂ ਹੁੰਦਾ।
ਉਹ ਮੈਂ ਐਵੇਂ ਕੰਮ 'ਚ ਕਢਾਮਣਾ ਪਾ ਦੇ ਯਾਰ ਉਹਨਾਂ ਦੇ।
ਉਹ ਨਹੀਂ, ਹੌਸਲੇ ਨਾਲ ਦੱਸ ਦਾਂਗੇ, ਕੋਈ ਗੱਲ ਨਹੀਂ ਗੀ।
ਹੈਂ, ਕੋਈ ਗੱਲ ਨਹੀਂ ਯਾਰ, ਮਾਨ ਹੋਰ ਮਹੀਨਾ ਵਾ ਆਈ ਜਾਣਾ ਵਾ। ਹੈਂ, ਤੇ ਕੋਈ ਗੱਲ ਨਹੀਂ, ਉਹ ਵੀ ਮੁੜ ਕੇ ਆਪਣੇ ਉਧਰ ਦਾ ਕੰਮ ਛੱਡ ਕੇ ਮੁੜ ਕੇ ਇਹਦੇ ਪਰੇਸ਼ਾਨੀ ਸਮਝੀ ਜਾਣਾ।
ਆ ਕੋਈ ਨਾ, ਆਪੇ ਕਰ ਲੂਗੀ ਫੋਨ ਹੁਣ ਸ਼ਾਮ ਨੂੰ।
ਆਹੋ
ਚੱਲ ਕੋਈ ਨਹੀਂ, ਜਾ ਮੇਰਾ ਪੁੱਤ ਲੈ ਜਾ ਅੰਦਰ ਇਹਨੂੰ ਲੰਮੇ ਪਾ ਜਾ ਕੇ।
ਚੱਲ ਆ ਜਾ ਜੀ, ਆ ਜਾ।
ਆਹ ਦਵਾਈਆਂ ਫੜੋ, ਆਹ ਦਵਾਈਆਂ ਲੈ ਜਾ। ਚੱਲ ਮੇਰੀ ਗੱਲ ਸੁਣ, ਤੇਰੀ ਜ਼ਬਾਨ ਨਹੀਂ ਰਹਿੰਦੀ ਹੈਂ?
ਕੀ ਹੋਇਆ ਮੇਰੀ ਜ਼ਬਾਨ ਨੂੰ? ਹੁਣ ਮੈਂ ਕੀ ਕਹਿਤਾ?
ਉਹ ਤੇ ਸੱਟ ਲੱਗੀ, ਕੋਈ ਸੁਭਾਅ ਨਾਲ ਬੋਲੀ ਤਾਂ ਹੁੰਦਾ ਵੀ ਚੱਲ ਕੋਈ ਗੱਲ ਨਹੀਂ ਪੁੱਤ, ਕੋਈ ਫਿਕਰ ਨਾ ਫਿਕਰ ਨਾ ਕਰੀ ਕਿਸੇ ਗੱਲ ਦਾ।
ਤੇ ਮੈਂ ਕੀ ਆਖਿਆ ਵਾ? ਮੈਂ ਤੇ ਇਹੋ ਹੀ ਗੱਲ ਕਰਨ ਡਈ ਆ ਪਿੱਡੇ ਚਾਵਾਂ ਨਾਲ ਵਿਆਹ ਤਿਆਰ ਹੋਣ ਡਈ ਸੀ ਹੈ, ਪਰ ਜਿਹੜੀ ਕਰਮਾਂ 'ਚ ਚੀਜ਼ ਨਾ ਹੋਵੇ ਵੇਖਣੀ, ਉਹ ਬੰਦਾ ਨਹੀਂ ਨਾ ਵੇਖਦਾ ਫਿਰ।
ਨਹੀਂ ਨਾ ਵੇਖਦਾ ਇੱਥੇ
ਉਹੋ ਹੀ ਗੱਲ ਕਰਨ ਡਈ ਆ, ਐਵੇਂ ਨਾ ਮੇਰੇ ਦੁਆਲੇ ਹੋਇਆ ਕਰੋ।
ਕਿਤੇ ਤੇਰਾ ਤੇ ਨਹੀਂ ਬੇੜਾ ਗਰਕਿਆ ਕਿਤੇ?
ਆਹ ਵੇਖੋ
ਕਰਦੀ ਕੀ ਫਿਰਦੀ ਐ? ਬੜੀ ਵਾਰੀ ਆਖਿਆ ਜ਼ਬਾਨ ਨਾ ਚਲਾਇਆ ਕਰ, ਨਾ ਚਲਾਇਆ ਕਰ, ਪਰ ਕਿੱਥੇ ਬੁੱਢੀਆਂ ਹਟਦੀਆਂ ਵਾ। ਹੈਂ, ਜਿਹੜੇ ਗੱਲ ਦੇ ਮਗਰ ਪੈ ਜਾਣ ਨਾ ਜਾਂ ਹੰਨੇ ਜਾਂ ਬੰਨੇ ਕਰਕੇ ਹਟਦੀਆਂ ਹੁੰਦੀਆਂ। ਕਰਦੀ ਕੀ ਫਿਰਦੀ ਐ?
ਆ ਭੁੰਡੀਆਂ ਪੱਤੇ ਖਾਣ ਡਿਆ ਵੀ ਆ, ਫੁੱਲ ਤੇ ਬੜੇ ਵਧੀਆ ਪਏ, ਕੱਦੂ ਵੀ ਲੱਗੇ ਆ। ਚਲੋ ਘਰ ਦੀ ਸਬਜ਼ੀ ਦੀ ਮੌਜ ਨਹੀਂ ਗੀ।
ਤੁਸੀਂ ਕਰਨ ਡੇ ਜੇ?
ਕੁਛ ਨਹੀਂ, ਮੈਂ ਵੇਖਿਆ ਉਹ ਪੁੱਟਿਆ ਘਾਹ ਕੋ ਭਿੰਡੀਆਂ ਚੋਂ।
ਆਹ ਕਿੱਡੀ ਸੋਹਣੀ ਸਫਾਈ ਹੋਈ ਆ। ਹੈ ਆਹ ਕਿੱਡੇ ਸੋਹਣੇ ਲੱਗੇ ਚੱਪਣ ਕੱਦੂ ਨਿੱਕੇ ਨਿੱਕੇ ਜੇ।
ਆਹ ਕੱਦੂ ਲੱਗੇ ਈ ਓ, ਚੰਗਾ ਈ ਓ।
ਆਹ ਨਾ ਹੁਣ ਤੇ ਸਪਰੇਅ ਹੁੰਦੀ ਆ, ਹੁਣ ਨੀ ਜੀ ਕਰਦਾ ਖਾਣ ਨੂੰ, ਹੁਣ ਤੇ ਬਿਮਾਰੀਆਂ ਵਾਧੂ ਦੀਆਂ ਇਨਫੈਕਸ਼ਨਾਂ ਹੋ ਜਾਂਦੀਆਂ ਖਾ ਕੇ।
ਬਾਜ਼ਾਰ ਦੀਆਂ ਸਬਜ਼ੀਆਂ ਸਪਰੇਅ ਕੀਤੀ ਹੁੰਦੀ ਆ।
ਤੇ ਮੈਂ ਤਾਂ ਨਾਲ ਗੱਲ ਕਰਨ ਆਈ ਸੀਗੀ, ਤੁਹਾਨੂੰ ਕੋਈ ਗੱਲ ਦਾ ਪਤਾ ਲੱਗਾ ਵਾ?
ਕਿਹੜੀ ਗੱਲ ਦਾ?
ਆਹੇ ਸਨੀ ਦੀ ਘਰ ਦੀ ਵਿਚਾਰੀ ਦਲਜੀਤ,
ਹਾਂ।
ਉਹ ਬਾਥਰੂਮ 'ਚ ਡਿੱਗ ਪਈ ਅੱਜ।
ਹੈਂ?
ਆਹੋ, ਤੇ ਵਿਚਾਰੀ ਨਾ ਕਿਤੇ ਮਹਾਂ ਤੁਰਿਆ ਹੀ ਨਹੀਂ ਜਾਣ ਡਿਆ। ਉਹ ਚੱਲਿਆ ਸੀ ਲੈ ਕੇ ਉਹਨੂੰ, ਤੇ ਮੈਂ ਤੇ ਉਹ ਵੇਖਿਆ ਆਪਣੇ ਘਰੋਂ ਹੀ, ਮੈਂ ਤੇ ਭੱਜੀ ਦਵਾ ਦਵ ਵੀ ਜੀਵਨ ਕੋ ਪੁੱਛ ਕੇ ਆਈ, ਆਂਦੀ ਵੀ ਨਹਾਉਣ ਲੱਗੀ ਸੀਗੀ ਤੇ ਬਾਥਰੂਮ 'ਚ ਡਿੱਗ ਪਈ ਆ।
ਤੇ
ਆਹੋ, ਪਤਾ ਨਹੀਂ, ਉਹ ਲੈ ਕੇ ਗਿਆ ਸੀ ਉਹਨੂੰ।
ਆਹ ਸੱਟ ਨਹੀਂ ਲੱਗੀ ਜਾਂਦੀ ਕਿਤੇ? ਮੇਰੀ ਗੱਲ ਸੁਣ, ਚੱਲ ਪਤਾ ਲੈ ਕੇ ਆਈਏ।
ਹਾਂ, ਆਹ ਮੈਂ ਵੀ ਤਾਂ ਹੀ ਆਈ ਸੀ ਕਿ ਮੈਂ ਕਿਹਾ ਆਜੋ, ਹੁਣ ਆ ਹੀ ਗਏ ਹੋਣੇ ਆ, ਵਾਹਵਾ ਚਿਰ ਹੋ ਗਿਆ ਵਾ, ਤੇ ਜਾ ਕੇ ਤੇ ਪਤਾ ਲੈ ਆਈਏ।
ਆਹੋ,
ਤੇ ਓਦਾਂ ਨਾ ਮੈਨੂੰ ਲੱਗਦਾ ਵਾ ਵੀ ਇਹ ਕਾਰਸਤਾਨੀ ਜੀਵਨ ਦੀ ਆ।
ਉਹ ਚੁੱਪ ਕੀਤੀ ਰਹਿ,
ਹਾਏ, ਚੁੱਪ ਕਾਹਦੀ ਕਰਤੀ ਰਵਾਂ? ਮੈਂ ਬਾਥਰੂਮ 'ਚ ਗਈ ਤੇ ਉਹਨਾਂ ਦੇ ਬਾਥਰੂਮ ਥੱਲੇ ਤੇਲ ਡਿੱਗਾ, ਮੈਂ ਹੱਥ ਨਾਲ ਲਾ ਕੇ ਵੇਖਿਆ, ਆਂਦੀ ਇਹ ਦਵਾਈ ਆ ਬਾਥਰੂਮ ਸਾਫ਼ ਕਰਨ ਵਾਲੀ।
ਤੂੰ ਪੁੱਠਾ ਦਿਮਾਗ ਚਲਾਇਆ ਕਰ ਚੰਗਾ। ਹਾਂ,
ਚੰਗਾ ਫਿਰ, ਤੂੰ ਕਿਹੜੇ ਅੱਗੇ ਕਦੇ ਮੰਨੀ ਮੇਰੀ, ਜਿਹੜੀ ਹੁਣ ਮੰਨਣੀ ਆ। ਚੱਲ ਹੁਣ ਜਾ ਕੇ ਚੱਜ ਦੀ ਗੱਲ ਕਰੀ, ਮੇਰੇ ਨਾਲ ਗੱਲ ਪਈ ਜਾਈ।
ਉਹ ਜਾ ਬੈਠੀ ਦਾ।
ਮੇਰੀ ਗੱਲ ਸੁਣ ਲਾ, ਜੇ ਹੁਣ ਕੁੜੀ ਤੇ ਸੱਟ ਲੱਗ ਗਈ ਆ ਨਾ, ਉਹਨੂੰ ਥੋੜਾ ਘਿਓ ਘਿਆ ਤੇ ਨਾਲੇ ਦੁੱਧ ਦਾ ਟਾਈਮ ਨਾਲ ਦੇ ਦਿਆ ਕਰੀ, ਜ਼ਖਮ ਛੇਤੀ ਆ ਜੂ ਉਹਦਾ।
ਚੰਗਾ, ਦੇ ਦੂੰਗੀ ਘਿਓ, ਘਿਓ ਖਵਾਲ ਖਵਾਲ ਤਗੜੀ ਕਰਨੀ ਆ ਹੁਣ ਮੈਂ ਕਿ ਹੋਰ ਗੱਲਾਂ ਕਰਦੇ ਫਿਰਦੇ ਆ।
ਗੱਲ ਤੇ ਕਿ ਸਵਾਦ ਨਾ ਕਰ ਲਿਆ ਕਰ, ਗਾੜੀਓਂ ਗਾਲੀ ਪੈ ਜਾਨੀ ਆ।
ਲੈ ਆਹ ਜੋੜੀ ਕਿੱਧਰ ਤੁਰੀ ਆਉਂਦੀ ਫੇਰ, ਇੰਨਾ ਲਾਗੇ ਗੁਆਂਢ ਨਹੀਂ ਹੋਣਾ ਚਾਹੀਦਾ। ਚੁੱਪ ਕਰ ਜਾ। ਆਜੋ ਆਜੋ
ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਆਹ ਆਹ ਕੁਰਸੀ ਫੜ ਲਓ, ਬੈਠੋ,
ਅਸੀਂ ਵੀ ਨਾ
ਹੋਰ ਸੁਣਾਓ ਕੀ ਹਾਲ ਜੇ?
ਇੱਧਰ ਆ ਜਾਓ,
ਹੋਰ ਬਸ ਠੀਕ ਵਾ।
ਤੇ ਆ ਗਈ ਦਲਜੀਤ ਲੱਗਦਾ?
ਇੱਧਰ ਆ ਜਾਓ।
ਆਹੋ ਦਲਜੀਤ ਆ ਗਈ ਆ।
ਅੱਛਾ, ਤੇ ਕਿੱਦਾਂ ਵਾ ਹੁਣ?
ਉਹ ਕਰੈਕ ਆਇਆ ਬਾਂਹ ਦੇ ਵਿੱਚ।
ਹਾਂ, ਵੇਖ ਲੈ, ਤੈਨੂੰ ਕਿਹਾ ਸੀ ਨਾ ਵੀ
ਤੇਰਾ ਭਲਾ
ਹੂੰ
ਸਹਿ ਸੁਭਾਅ ਸੱਟ ਜਿਹੜੀ ਆ ਐਵੇਂ ਲੱਗ ਜਾਏ ਨਾ, ਉਹ ਸੱਟ ਜ਼ਿਆਦਾ ਹੀ ਲੱਗਦੀ ਹੁੰਦੀ ਆ। ਵੇਖ ਲਾ,
ਚੱਲ ਕੀ ਕਰਨਾ ਫਿਰ, ਜਿਹੜੀ ਕਰਮਾਂ 'ਚ ਹੀ ਲੱਗ ਗਈ ਆ।
ਜ਼ਿਆਦਾ ਨਹੀਂ ਆ ਕਰੈਕ।
ਨਹੀਂ ਨਹੀਂ, ਉਹ ਉਹਨਾਂ ਨੇ ਕਰਤੀ ਆ ਪੱਟੀ ਤੇ ਉੱਤੇ ਬੰਨ ਬੁੰਨ ਦਿੱਤੀ, ਪਤਾ ਨਹੀਂ ਕੀ ਕੀਤਾ ਈ ਹੁਣ, ਟੀਕੇ ਟੂਕੇ ਲਾਏ ਆ, ਦਵਾਈ ਦਿੱਤੀ ਆ ਤੇ ਸੁੱਤੀ ਅੰਦਰ ਹੁਣ।
ਆਹੋ,
ਮੈਂ ਤੇ ਇਹਨਾਂ ਨੂੰ ਕਹਿਣ ਹੀ ਦੱਸਿਆ ਤੇ ਕਹਿੰਦੇ ਵੀ ਚੱਲ ਹੁਣੇ ਚੱਲੀਏ, ਪਤਾ ਲੈ ਕੇ ਆਈਏ।
ਉਹ ਪ੍ਰਭ, ਉਹ ਵਿਚਾਰੀ ਤੇ ਨਾ ਵਿਆਹ ਤਿਆਰ ਹੋਈ ਤੇ ਉਹਦਾ ਵਿਆਹ ਵਿੱਚੇ ਰਹਿ ਗਿਆ ਵਾ।
ਅੱਛਾ,
ਹੂੰ
ਆਹੋ।
ਸਾਰੇ ਵਿਆਹ ਦੇ ਪਵਾੜੇ ਆ ਤੇ।
ਉਹ ਰੰਗ ਚ ਭੰਗ ਪੈ ਗਈ ਏ।
ਹੈਂ?
ਚੱਲ ਕੁੜੀ ਠੀਕ ਹੋ ਜਾਏ ਯਾਰ, ਵਿਆਹ ਨੂੰ ਕੀ ਆ।
ਓਏ ਆਹੋ, ਚੱਲ ਯਾਰ ਕੋਈ ਗੱਲ ਨੀ ਗੀ।
ਆਹੋ, ਇਹ ਤਾਂ ਬੜੀ ਮਾੜੀ ਗੱਲ ਹੋਈ ਆ।
ਇਹ ਆ ਵੀ ਹੁਣ ਇਹਦੀ ਛੇਤੀ ਤੇ ਨਹੀਂ ਗਾ, ਫਿਰ ਇਹ ਮਹੀਨਾ ਡੇਢ ਮਹੀਨਾ ਲੱਗ ਹੀ ਜਾਂਦਾ।
ਆਰਾਮ ਦੇ ਨਾਲ,
ਨਾਲੇ ਜਿਹੜੀ ਸੱਟ ਕਰਮਾਂ 'ਚ ਹੋਵੇ ਉਹ ਲੱਗ ਕੇ ਰਹਿੰਦੀ ਹੁੰਦੀ ਹੈ, ਕੋਈ ਨਹੀਂ ਡੱਕ ਸਕਦਾ।
ਇਹ ਤਾਂ ਗੱਲ ਹੈਗੀ ਆ।
ਆਹੋ, ਕਰਮਾਂ 'ਚ ਸੱਟ ਹੋਵੇ ਤੇ ਲੱਗ ਕੇ ਲੱਗ ਰਹਿੰਦੀ ਆ।
ਉਹ ਚੱਲ ਯਾਰ, ਰੋਟੀ ਪਾਣੀ ਅੱਗੇ ਵੀ ਪਕਾ ਹੀ ਲੈਂਦੀ ਸੀ, ਚੱਲ ਜੇ ਮਹੀਨਾ ਡੇਢ ਮਹੀਨਾ ਹੁਣ ਲੀੜਾ ਲੱਤਾ ਹੀ ਆ ਹੁਣ।
ਹੁਣ ਸਾਰੇ ਕੰਮ ਕਰਨੇ ਪੈਣੇ ਭਾਜੀ, ਹੁਣ ਉਹਨੂੰ ਵੀ ਸਾਂਭਣਾ ਪੈਣਾ ਵਾ।
ਉਹ ਤੇ ਗੱਲ ਵਾ।
ਰੋਟੀ ਪਾਣੀ ਤੇ ਪਕਾਉਣੀ ਪੈਣੀ, ਉਹ ਤੇ ਵੱਖਰੀ ਗੱਲ ਵਾ।
ਹੂੰ। ਆਹੋ,
ਉਹਨੂੰ ਸਾਂਭਣਾ ਪੈਣਾ ਉਹ ਵੱਖਰਾ, ਨਿਆਣਿਆਂ ਵਾਂਗੂ ਰੋਟੀ ਵੀ ਉਹਨੂੰ ਦੇਣੀ ਪੈਣੀ, ਲੀੜਾ ਕੱਪੜਾ ਵੀ ਪਾਉਣਾ ਪੈਣਾ, ਸਭ ਕੁਝ ਧੋਣਾ ਪੈਣਾ, ਕਰਨਾ ਪੈਣਾ ਵਾ।
ਉਹ ਤੇ ਗੱਲ ਆ, ਸਾਡੀ ਤੇ ਪਰੇਸ਼ਾਨੀ ਵੱਧ ਗਈ ਕਿ ਨਹੀਂ।
ਦਿਨਾਂ ਤੇ ਗੱਲ ਪੈ ਗਈ ਆ। ਆ
ਭਾਬੀ ਜੇ ਕੰਮ ਕਰੂਗੀ ਨਾ ਤੇ ਰੋਕਦੀ ਇਹਨੂੰ ਚੰਗਾ, ਹਿੱਲ ਹੁੱਲ ਜਾਵੇ ਨਾ ਬਾਂਹ ਤੇ ਮੁੜ ਕੇ ਠੀਕ ਨਹੀਂ ਹੁੰਦੀ ਛੇਤੀ।
ਹੂੰ ਕੋਈ ਨਹੀਂ ਕੋਈ ਨਹੀਂ, ਮੈਨੂੰ ਪਤਾ ਵਾ ਹਾਂ ਕਿੱਦਾਂ ਧਿਆਨ ਰੱਖਣਾ ਵਾ।
ਆਹੋ,
ਬੈਠੋ ਤੁਸੀਂ, ਚਾਹ ਲਿਆਵਾਂ।
ਬਥੇਰੀ ਸਿਆਣੀ ਆ। ਤੇ ਅਸੀਂ ਦਲਜੀਤ ਦਾ ਪਤਾ ਨਾ ਲਈਏ, ਵੇਖ ਲਈਏ ਉਹਨੂੰ ਜਰਾ ਕੁ।
ਉਹ ਨਹੀਂ ਨਹੀਂ, ਉਹ ਸੁੱਤੀ ਆ। ਡਾਕਟਰ ਆਂਦਾ ਸੀ ਆਰਾਮ ਆ ਜਾਊਗਾ ਨਾ ਤੇ ਉਹਨੂੰ ਸੌਣ ਦਿਓ, ਆਂਦਾ ਵੀ ਐਵੇਂ ਉਹਨੂੰ ਠਾਲੇ ਉਠੂਲੇ ਨਾ ਮੁੜ ਕੇ।
ਉਹ ਚੱਲ ਕੋਈ ਨਹੀਂ, ਆਏ ਜੇ ਪਤਾ ਲੈ ਜਾਣ ਤੇ ਕੀ ਹੋ ਜਾਊਗਾ।
ਚੱਲ ਕੋਈ ਨੀ ਭਾਜੀ, ਸੁੱਤੀ ਆ ਘੜੀ, ਨਿਆਣੀ ਅੱਖ ਲੱਗੀ ਆ, ਐਵੇਂ ਫੇਰ ਪੀੜ ਪਾੜ ਹੋਊਗੀ।
ਚੱਲ ਕੋਈ ਨਹੀਂ।
ਲਾਗੇ ਤੇ ਹੈਗੇ ਆ, ਲਾਗੇ ਦਾ ਤੇ ਸੁੱਖ ਵਾ।
ਉਹ ਦਵਾਈ ਵਿੱਚ ਨੀਂਦ ਵਾਲੀ ਆ, ਨੀਂਦ ਵਾਲੀ ਗੋਲੀ ਪਾਈ ਹੁੰਦੀ ਹੈ ਨਾ।
ਇਹਨਾਂ ਕਿਹੜਾ ਦੂਰੋਂ ਆਉਣਾ ਬੱਸ ਕਰਕੇ, ਹਾਂ ਤੇ ਹੈਗੇ ਝੱਟ ਆਏ ਨਾ ਇਹਨਾਂ ਨੇ।
ਆਹ ਤੇ ਕੋਈ ਨੀ, ਉਹੀ ਤੇ ਕਿਹਾ, ਆਹੋ, ਤੇ ਲਾਗੇ ਅਸੀਂ।
ਉਹ ਚੱਲ ਯਾਰ, ਜਿੱਥੋਂ ਕਿਤੇ ਮਰਜ਼ੀ ਆਉਣਾ, ਕੋਈ ਗੱਲ ਨਹੀਂ। ਤੇ ਤੁਸੀਂ ਨਾ ਦੋ ਮਿੰਟ ਜਾ ਕੇ ਤੇ ਹੋਵੋ।
ਅੰਕਲ ਸਤਿ ਸ੍ਰੀ ਅਕਾਲ।
ਲੈ ਸਤਿ
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਆ ਬਹਿ
ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਉਹ ਇੱਥੇ ਬਹਿ ਜਾ, ਆ ਜਾ।
ਆ ਜਾ।
ਇੱਧਰ ਆ, ਇੱਧਰ
ਕੋਈ ਨਾ ਕੋਈ ਨਾ, ਮੈਂ ਇੱਧਰ ਬਹਿਣਾ ਵਾਂ।
ਉਹ ਬਹਿ ਜਾ ਇੱਥੇ।
ਇੱਧਰ ਆ, ਇੱਧਰ ਆ।
ਇੱਧਰ ਆ ਜਾ।
ਕਿੱਦਾਂ ਹੁਣ ਪੁੱਤ ਦਲਜੀਤ ਦਾ?
ਠੀਕ ਜੀ।
ਠੀਕ ਵਾ ਹੁਣ?
ਹੂੰ, ਤੁਸੀਂ ਸੁਣਾਓ?
ਜ਼ਿਆਦਾ ਤਾਂ ਨੀ ਸੱਟ ਲੱਗੀ?
ਸੱਟ ਤੇ ਚਲੋ ਹੁਣ ਲੱਗ ਗਈ ਜਿਹੜੀ ਲੱਗਣੀ ਸੀ ਹਨਾ।
ਵੇਲਾ ਕਰਮਾਂ ਦੀ ਗੱਲ, ਵਿਚਾਰੀ ਵਿਆਹ ਨੂੰ ਤਿਆਰ ਹੁੰਦੀ ਫਿਰਦੀ ਸੀਗੀ, ਰਹਿ ਗਿਆ ਸਭ ਕੁਝ ਵਿੱਚ ਹੀ।
ਹੂੰ। ਉਹ ਚਲੋ ਕੋਈ ਗੱਲ ਨਹੀਂ ਆ, ਵਿਆਹ ਦਾ ਵੇਖਦੇ ਕੀ ਕਰਨਾ ਵਾ।
ਹਾਂ ਚੱਲ ਇੰਨਾ ਕੁ ਬਚਾਅ ਹੋ ਗਿਆ ਵਾ ਤੇ ਸੱਟ ਵਾ ਤਾਂ ਦੱਸਣ ਡਈ ਅੱਗੇ ਤੇਰੀ ਮੰਮੀ ਵੀ ਥੋੜੀ ਆ।
ਹੂੰ।
ਹੈਂ
ਤੇ ਡਾਕਟਰ ਕੀ ਕਹਿੰਦਾ ਸੀ ਫਿਰ?
ਡਾਕਟਰ ਕੁਛ ਨਹੀਂ ਕਹਿੰਦਾ ਵੀ ਡੇਢ ਕੁ ਮਹੀਨਾ ਰੈਸਟ ਕਰਨੀ ਪੈਣੀ ਘੱਟੋ ਘੱਟ।
ਅੱਛਾ ਅੱਛਾ।
ਆ ਲੈ ਦੱਸ ਹੈਂ,
ਉਹ ਚੱਲ ਯਾਰ ਕੋਈ ਨਹੀਂ, ਰਲ ਮਿਲ ਕੇ ਟਾਈਮ ਕੱਢ ਲੈਣਾ ਵਾ ਯਾਰ।
ਉਹ ਕੋਈ ਗੱਲ ਨਹੀਂ,
ਕੱਢਣਾ ਹੀ ਪੈਣਾ ਵਾ।
ਆਹੋ ਉਹ ਤੇ ਗੱਲ
ਚਾਰ ਤੇ ਜੀ ਆ।
ਚੱਲ ਪੁੱਤ ਹੁਣ ਇਹ ਆ ਵੀ ਹੁਣ ਉਹਨੂੰ ਮੰਜੇ ਤੋਂ ਨਾ ਉੱਠਣ ਦੇਈ, ਪਤਾ।
ਵਾ।
ਉਹ ਮੰਜੇ ਤੋਂ ਚਲੋ ਹੁਣ ਮਾੜਾ ਮੋਟਾ ਤੁਰੂਗੀ ਫਿਰੂਗੀ, ਹੱਥਾਂ ਨਾਲ ਕੁੱਖ ਨਹੀਂ ਹੋਣਾ।
ਆਏ ਹਾਏ ਵੀ ਨਾ ਨਾ ਨਾ, ਬਾਂਹ ਦਾ ਕੰਮ ਵਾ, ਜੇ ਕਿਸੇ ਚੀਜ਼ ਨੂੰ ਬਾਂਹ ਪਾਈ ਉਹਨੇ ਹੱਥ ਪਾਇਆ ਕੰਮ ਕਰਨ ਨੂੰ ਤਾਂ ਉਹਦਾ ਜੋੜ ਹਿੱਲ ਗਿਆ ਤੇ ਫੇਰ ਕੰਮ ਹੋਰ ਦਿਨਾਂ ਤੇ ਪੈਣਾ ਵਾ।
ਹੂੰ। ਹੂੰ। ਨਹੀਂ ਕੰਮ ਤਾਂ ਨਹੀਂ ਗਾ ਕਰਨਾ। ਹੂੰ।
ਆਹੋ ਨਾ ਨਾ, ਉਹ ਤਾਂ ਮੰਜੇ ਤੇ ਰੋਟੀ ਪਾਣੀ ਦੇਣਾ ਪੈਣਾ ਵਾ, ਸਭ ਕੁਛ ਹੀ ਉੱਥੇ ਕਰਨਾ ਪੈਣਾ ਵਾ।
ਉਹ ਪ੍ਰਭ ਇਹ ਤੇ ਹੁਣ ਨਾ ਥੋੜਾ ਬਹੁਤਾ ਸਾਰਿਆਂ ਨੂੰ ਹੱਥ ਮਾਰਨਾ ਪੈਣਾ ਵਾ, ਸਭ ਇਕੱਲੇ ਬੰਦੇ ਦੇ ਵੱਸ ਦੀ ਗੱਲ ਨੀ ਗੀ।
ਆਹੋ ਜੀ, ਗੱਲ ਤੇ ਉਹੀ ਆ, ਹੁਣ ਰਲ ਮਿਲ ਕੇ ਟਾਈਮ ਕੱਢਿਓ। ਉਹ ਵਿਚਾਰੇ ਦੇ ਕਿਹੜੇ ਮਾਪੇ ਆ ਤੇ ਜਿੰਨੇ ਜਾ ਕੇ ਪੇਕੇ ਟਾਈਮ ਕੱਢ ਆਉਣਾ ਵਾ, ਇੱਥੇ ਹੀ ਰਹਿਣਾ ਪੈਣਾ ਹੁਣ ਵਿਚਾਰੀ ਨੂੰ।
ਉਹ ਤੇ ਗੱਲ ਆ।
ਹੁਣ ਸਾਂਭਿਓ ਰਲ ਮਿਲ ਕੇ, ਕਰਨਾ ਕੀ ਆ।
ਓਏ ਉਹ ਨਹੀਂ ਨਹੀਂ ਕੋਈ ਗੱਲ ਨਹੀਂ ਫਿਰ।
ਹੁਣ ਨਾ ਚੁੱਪ ਕਰੋ ਸਾਰੇ ਜਾਣੇ, ਇਹ ਸਾਰਾ ਕੰਮ ਹੁਣ ਮੈਨੂੰ ਹੀ ਕਰਨਾ ਪੈਣਾ ਵਾ। ਮੈਨੂੰ ਬਾਰ-ਬਾਰ ਸੁਣਾਓ ਨਾ, ਮੈਨੂੰ ਪਤਾ ਮੈਂ ਕਰਨਾ ਵਾ। ਕੋਈ ਗੱਲ ਨਹੀਂ, ਅੱਗੇ ਮੈਂ ਰੋਟੀ ਨਹੀਂ ਪਕਾ ਕੇ ਖਾਂਦੀ, ਅੱਗੇ ਕਿਹੜਾ ਮੈਂ ਭੁੱਖੀ ਸੌਂ ਜਾਂਦੀ ਸੀਗੀ।
ਉਹ ਚੱਲ ਮਾਤਾ ਕੋਈ ਨਹੀਂ, ਸਵੇਰੇ ਜਾਣ ਲੱਗਾ ਝਾੜੂ ਪੋਚਾ ਮੈਂ ਲਾ ਦਿਆ ਕਰੂੰ, ਹੋਰ ਦੱਸ।
ਲੈ ਦੱਸ ਸਨੀ, ਤੂੰ ਚੰਗਾ ਲੱਗੇਂਗਾ ਇਹ ਕੰਮ ਕਰਨਾ?
ਹੂੰ। ਓਏ ਆਪਾਂ ਨੂੰ ਕੀ ਆ, ਆਪਣੇ ਘਰ ਦਾ ਕਰਨਾ।
ਮੇਰੀ
ਹੈ ਦੱਸ ਹੈ।
ਘਰ ਵਾਲੀ ਦਾ ਸਾਥ ਦੇਣ ਡਿਆ ਅਗਲਾ।
ਸੁਣ ਗੱਲ, ਕੋਈ ਗੱਲ ਨਹੀਂ ਗੀ, ਫਿਰ ਕਾਹਦੀ ਗੱਲ ਵਾ, ਹੁਣ ਕਰਨਾ ਤੇ ਪੈਣਾ ਰਲ ਮਿਲ ਕੇ, ਨਹੀਂ ਤੇ ਫਿਰ ਕਪੱਤ ਰੋਜ਼ ਕਰਨਾ ਫਿਰ।
ਹਾਂ ਇਹ ਤੇ ਗੱਲ ਹੈ ਹੀ ਆ।
ਹੁਣ ਮੇਰੀ ਸੁਣੋ ਗੱਲ ਇੱਕ, ਤੁਸੀਂ ਸਾਰੇ ਧਿਆਨ ਰੱਖਿਆ ਕਰੋ, ਆਹ ਚੱਪਲਾਂ ਘਸੀਆਂ ਨਾ ਪਾ ਕੇ ਜਾ ਕਰੋ ਬਾਥਰੂਮ ਵਿੱਚ।
ਨਹੀਂ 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 ਨਹੀਂ
ਆਹੋ, ਤੁਸੀਂ ਸੱਟ ਲਵਾ ਕੇ ਬਹੋਗੇ ਕਿਤੇ।
ਉਹ ਨਾ ਤੇਰੇ ਟੈਲਾਂ ਲੱਗੀਆਂ ਅੱਜ ਕੱਲ ਬਾਥਰੂਮਾਂ 'ਚ, ਉਹ ਝੱਟ ਹੀ ਪੈਰ ਤਿਲਕ ਜਾਂਦੇ ਆ।
ਟੈਲਾਂ ਲੱਗਿਆ ਨੂੰ ਤੇ ਆਂਟੀ ਦਸ ਸਾਲ ਹੋ ਗਏ ਆ।
ਉਹ ਤੇ ਗੱਲ ਵਾ।
ਆਹੋ ਉਹ ਤਾਂ ਤੁਹਾਡੇ ਚਿਪਸ ਵਾ ਲੱਗੀ ਮੈਨੂੰ ਤਾਂ ਲੱਗਦਾ, ਤੇ ਉਹ ਤੇ ਘਸੀ ਪਈ ਆ, ਤੇ ਉੱਥੇ ਤੇ
ਉਹ ਚੱਲ ਚੱਪਲ ਘਸ ਜਾਂਦੀ ਆ ਨਾ।
ਉਹ ਤੇ ਚਲੋ ਉਹਦੀ ਟਾਈਮ ਮਾੜਾ ਜਿਹਾ ਸੱਟ ਲੱਗ ਗਈ।
ਲੋੜ ਹੀ ਨਹੀਂ ਕੋਈ ਤਿਲਕਣ ਦੀ। ਉਹੀ ਗੱਲ ਵਾ। ਚੱਲ ਕੋਈ
ਚਲੋ ਰਲ ਮਿਲ ਕੇ ਧਿਆਨ ਰੱਖੋ ਇਹਦਾ ਕੁੜੀ ਦਾ ਹੁਣ।
ਚਲੋ ਕੋਈ ਨਹੀਂ, ਰੱਖਾਂਗੇ ਧਿਆਨ, ਅਸੀਂ ਰੱਖਣਾ ਵਾ।
ਚਾਹ
ਚਾਹ ਪੀ ਲਈ ਜੇ?
ਚਲੋ ਮੈਂ ਚਾਹ ਲਿਆਵਾਂ।
ਨਹੀਂ ਚਾਹ ਤਾਂ ਨਹੀਂ ਪੀਤੀ ਹਜੇ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਤੂੰ ਮੇਰੀ ਗੱਲ ਸੁਣ, ਓਏ ਮੇਰੀ ਗੱਲ ਸੁਣ ਯਾਰ, ਤੂੰ ਚਾਹ ਬਣਾ ਤੇ ਤੁਸੀਂ ਕੁੜੀ ਦਾ ਪਤਾ ਲੈ ਲਓ।
ਉਹ ਨਹੀਂ, ਉਹ ਨਾ ਰੈਸਟ ਲਈਏ ਕਰਨ, ਚੱਲ ਮੈਂ ਟਿਕੀ ਰਹੂਗੀ।
ਅ, ਨਹੀਂ ਭਾਜੀ, ਉਹ ਸੁੱਤੀ ਆ ਵਿਚਾਰੀ। ਆ ਚੱਲ ਦਵਾਈ ਦੂਈ ਖਾਧੀ ਆ,
ਹੈਂ
ਉਹ ਨੀਂਦ ਦੇ ਇੰਜੈਕਸ਼ਨ ਦਿੱਤੇ ਵੀ ਚਲੋ ਪੀੜ ਦਾ ਫਰਕ ਪੈ ਜਾਊਗਾ।
ਅਸਰ ਹੋ ਲੈਣ ਦੋ। ਆਹੋ ਫਰਕ ਤਾਂ ਹੀ ਪੈਣਾ ਜਦੋਂ ਕਰੂਗੀ।
ਚੱਲ ਕੋਈ ਗੱਲ ਨਹੀਂ, ਫੇਰ ਆ ਜਾਣਾ ਇਹਨਾਂ ਨੇ, ਕੋਈ ਗੱਲ ਨਹੀਂ।
ਚਲੋ ਵੇਖ ਲਓ।
ਆ ਕੋਈ ਨੀ, ਲਾਗੇ ਤੇ ਹੈਗੇ ਆ।
ਆਹੋ
ਕੋਈ ਨੀ, ਫੇਰ ਪੀਵਾਂਗੇ ਚਾਹ ਅਸੀਂ।
ਆਹ ਮੰਮੀ।
ਚਲੋ ਠੀਕ ਵਾ ਫਿਰ।
ਚੱਲ ਫਿਰ ਚੱਲੀਏ ਡੰਗਰ ਬੰਨਣ ਵਾਲੇ ਆਪਣੇ।
ਆ ਫੇਰ ਪੀਵਾਂਗੇ ਸਨੀ। ਆ ਚਲੋ ਫਿਰ ਚੱਲੀਏ, ਤੇ ਸਬਜ਼ੀ ਚ ਡੇ ਸੀਗੇ ਤੇ ਮੈਂ ਉੱਥੋਂ ਲੈ ਕੇ ਆਈ ਇਹਨਾਂ ਨੂੰ।
ਚੱਲ ਚੱਲ ਕੋਈ ਨਾ, ਨਾਲੇ ਪਤਾ ਲੈ ਜਾਓ, ਨਾਲੇ ਚਾਹ ਪੀ ਜਿਓ।
ਆਹ ਆ ਚਲੋ ਚੰਗਾ ਫਿਰ ਹੈਂ।
ਹਾਂ
ਚੰਗਾ।
ਮੇਰੀ ਗੱਲ ਸੁਣ, ਦਵਾਈ ਬੂਟੀ ਦੇ ਦੇਣੀ ਕੁੜੀ ਨੂੰ ਟਾਈਮ।
ਉਹ
ਦਵਾਈ ਬੂਟੀ ਦੇ ਵਿੱਚ ਛੱਡੋ ਹਾਂ, ਆੜੇ ਸਵਾਦ ਲੈਣ ਆਏ ਦੋਵੇਂ ਜੀ ਹੈ। ਇਹਨਾਂ ਨੂੰ ਕੰਮ ਹੀ ਇਹੋ ਵਾ, ਮਾਰਦੇ ਛਾਲ ਸਾਡੇ ਘਰ, ਮਾਰਦੇ ਛਾਲ ਸਾਡੇ ਘਰ। ਜੇ ਉਹ ਮੰਜੀ ਤੇ ਪੈ ਗਈ ਆ ਤੇ ਮੈਂ ਹੀ ਕਰਨਾ ਸਾਰਾ ਕੁਝ, ਸੁਣਾਉਣ ਦੀ ਕੀ ਲੋੜ ਆ ਬਾਰ-ਬਾਰ?
ਮੇਰੀ ਗੱਲ ਸੁਣ ਲੈ ਯਾਰ, ਇਹ ਵੀ ਹੈ ਗੱਲ ਕਰਨ ਵਾਲੀ, ਉਹ ਕਿਹੜੇ ਓਪਰੇ ਆ? ਹੈਂ
ਉਹ ਬਾਪੂ, ਉਹ ਜੇ ਕੋਈ ਆਉਂਦਾ ਨਾ ਤਾਂ ਵੀ ਔਖੇ, ਨਹੀਂ ਆਉਂਦਾ ਤਾਂ ਵੀ ਔਖੇ।
ਉਹ ਤੇ ਗੱਲ ਵਾ।
ਆਹੋ, ਮਾਤਾ ਨਹੀਂ ਸੌਖੀ ਹੋ ਸਕਦੀ।
ਉਹਨੇ ਸ਼ਾਂਤੀ ਰੱਖਿਆ ਕਰ ਘਰ, ਜਿਸ ਤਰ੍ਹਾਂ ਮਰਜ਼ੀ ਆ ਨਾ, ਮਾੜੇ ਚੰਗੇ ਸਮੇਂ ਇਹੋ ਹੀ ਆ ਕੰਮ ਹੁੰਦੇ ਸਾਡੇ,
ਚੰਗਾ, ਵੇਖਾਂ ਜਾ ਕੇ ਕੰਮ। ਹਾਂ, ਪਵਾੜਾ ਖਾਨਾ ਮੈਨੂੰ ਹੀ ਕਰਨਾ ਪੈਣਾ ਸਾਰਾ।
ਉਹ ਚਲੋ ਗੁਆਂਢ ਹੀ ਆਉਂਦਾ।
ਉਹੋ ਤੇ ਗੱਲ ਆ।
ਇਹਦਾ ਪਤਾ ਨਹੀਂ ਦਿਮਾਗ ਕਿਦਾਂ ਸੈੱਟ ਹੋਣਾ ਵਾ।
ਚਲੋ ਕੋਈ ਨਾ, ਮੈਂ ਫਿਰ ਬਾਹਰੋਂ ਗੇੜਾ ਮਾਰਦਾ।
ਯਾਰ ਜਵਾਰ ਕਿਹੜਾ ਯਾਰ, ਉਹ ਵਿਚਾਰੇ ਪਤਾ ਲੈਣ ਆਏ ਈ ਉਹ ਤੇ ਉੱਤੋਂ ਵੀਹ ਵੀਹ ਗੱਲਾਂ ਕਰਨ ਦੀ ਉਹਨਾਂ ਨੂੰ ਹੈ। ਯਾਰ ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਵਾ, ਹੱਦ ਹੋਈ ਆ।
ਰੱਬ, ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ।
ਹਾਂਜੀ। ਕਿਹੜੀ ਦੀ?
ਉਹ ਭਰਾ ਤੇ ਮੇਰਾ ਕਹਿੰਦਾ ਜਾ ਕੇ ਪਤਾ ਲਿਆ ਨਹੁੰ ਦਾ ਹੈ, ਤੇ ਇਹਨਾਂ ਸਾਨੂੰ ਅੱਗੇ ਨਹੀਂ ਜਾਣ ਦਿੱਤਾ, ਗੱਲ ਕੀ ਆ?
ਆਏ ਹਾਏ, ਗੱਲ ਉਹੀ ਕਿ ਜਿਹੜੀ ਤੁਹਾਨੂੰ ਮੈਂ ਦੱਸ ਦੇਗੀ, ਹੋਰ ਕਿਹੜੀ ਗੱਲ ਵਾ? ਨਹੀਂ ਤੇ ਪਤਾ ਲੈਣ ਆ ਗਈ ਤੇ ਉਹ ਆਉਂਦੀ ਆਉਂਦੀ ਤੇ ਨਹੀਂ ਸੌਂ ਗਈ ਵੀ ਜਿਹਨੂੰ ਠਾਲਣਾ ਨਹੀਂ ਸੀਗਾ, ਉਹ ਕਿਹੜੀ ਨਿਆਣੀ ਸੀਗੀ ਵੀ ਉਹਨੇ ਰੋਣ ਡੈ ਪੈਣਾ ਸੀ ਉੱਠ ਕੇ। ਗੱਲ ਉਹੀ ਜਿਹੜੀ ਤੁਹਾਨੂੰ ਦੱਸੀ ਆ ਕਿ ਸਾਰੀ ਕਾਰਸਤਾਨੀ ਜੀਵਨ ਦੀ ਆ। ਤੁਸੀਂ ਤਾਂ ਮੰਨਦੇ ਨਹੀਂ ਆ ਮੇਰੀ ਗੱਲ ਕੋਈ ਵੀ। ਚੱਲ ਕੋਈ ਗੱਲ ਨੀ, ਕਿੰਨੇ ਕੁ ਦਿਨ ਲੁਕਾ ਰਹਿਣਾ ਵਾ? ਚੋਰ ਦੇ ਜਿਹੜੇ ਪੈਰ ਹੁੰਦੇ ਨਾ, ਥੋੜੇ ਦਿਨ ਹੁੰਦੇ ਆ।
ਭਾਬੀ ਇਦਾਂ ਦੀ ਹੈ ਨਹੀਂ ਜਿੱਦਾਂ ਦੀ ਹੋ ਗਈ ਹੈ।
ਹੈ ਨਹੀਂ, ਪਰ ਹੋ ਗਈ ਆ। ਉਹ ਆਂਦੀ ਕਿ ਮੈਂ ਇਹਨੂੰ ਵਿਆਹ ਨਹੀਂ ਜਾਣ ਦੇਣਾ ਬਸ। ਉਹ ਵਿਆਹ ਦਾ ਚੱਕਰ ਐਸਾ ਚੱਲਿਆ ਵੀ ਉਹ ਕੁੜੀ ਮੰਜੇ ਤੇ ਪਾਤੀ ਉਹਨੇ, ਗੱਲ ਹੋਰ ਕੋਈ ਨਹੀਂ ਆ। ਤੇ ਜਿਹੜੀ ਗੱਲ ਉਹ ਰੋਕਦੀ ਆ ਨਾ, ਉਹ ਕੰਮ ਤੇ ਮੈਂ ਕਰਕੇ ਰਹਿਣਾ ਵਾ। ਉਹ ਕੁੜੀ ਦੇ ਕੰਨਾਂ ਚੋਂ ਕੱਢ ਕੇ ਰਹਿਣਾ ਵਾ, ਤੇ ਇਹ ਤੋਂ ਬਚ ਕੇ ਰਹੀਂ ਥੋੜਾ ਜਿਹਾ।
ਤੂੰ ਚੁੱਪ ਕੀਤੀ ਰਹਿ ਚੰਗਾ, ਤੈਨੂੰ ਮੈਂ ਅੱਗੇ ਬੜੀ ਵਾਰੀ ਸਮਝਾਇਆ ਵਾ ਚੰਗਾ,
ਲੈ ਦੱਸ, ਮੇਰੀ ਗੱਲ ਸੁਣੋ, ਚੁੱਪ ਕਰਨ ਵਾਲਾ ਕਿਹੜਾ ਕੰਮ ਵਾ ਹੈ? ਜੇ ਉਹ ਵਿਚਾਰੇ ਦੀ ਜ਼ਿੰਦਗੀ ਬਚ ਜੂਗੀ ਤੇ ਹੋਰ ਕੀ ਚਾਹੀਦਾ ਵਾ? ਅੱਜ ਉਹਦੀ ਲੱਤ ਬਾਂਹ ਤੋੜੀ ਆ, ਕੱਲ ਨੂੰ ਉਹਦੀ ਹੋਰ ਜਾਨ ਲੈਣ ਪਊਗੀ ਤੇ ਫਿਰ ਕੀ ਕਰਨਾ ਵਾ? ਚੱਲ ਥੋੜੀ ਜਿਹੀ ਕੰਨੀ ਕੀਤੀ ਹੋਊਗੀ ਤੇ ਵਿਚਾਰੀ ਆਪਣੇ ਥੋੜਾ ਪੈਰਾਂ ਤੇ ਰਹੂਗੀ, ਠੀਕ ਵਾ ਨਾ? ਧਿਆਨ ਨਾਲ ਆਪਣਾ ਕੰਮ ਧੰਦਾ ਕਰਿਆ ਕਰੂਗੀ। ਚੱਲ ਤੁਰੋ ਹੁਣ ਚੱਲੀਏ ਘਰ ਨੂੰ।
ਪਰ ਗੱਲ ਮਾੜੀ ਹੈ ਜੀਵਨ ਵਾਸਤੇ।
ਬਹੁਤ ਮਾੜੀ ਆ ਕਿ ਕੀ ਪਤਾ ਕਿੱਦਾਂ ਦੀ ਹੋ ਗਈ ਆ ਇਹ, ਨੀਤ ਹੀ ਮਾੜੀ ਹੋ ਗਈ ਆ, ਗੱਲ ਕਾਹਦੀ ਆ।
ਚੱਲ।
ਚੱਲ।
ਵੇਖਾਂ ਕਿੱਦਾਂ ਮਹਾਰਾਣੀ ਦੇ ਨਜ਼ਾਰੇ ਲੱਗੇ ਆ, ਆਰਾਮ ਨਾਲ ਪਈ ਆ ਪਲੰਘ ਦੇ ਉੱਤੇ ਹੈ। ਉੱਥੇ ਰੋਟੀ ਜਾਣ ਡਈ ਆ, ਉੱਥੇ ਦੁੱਧ ਜਾਂਦਾ ਵਾ। ਆ ਸਨੀ ਨੀ ਮਾਣ ਮਾਰ ਹਲਦੀਆਂ ਘੋਲ ਘੋਲ ਦੁੱਧ ਦੇਣ ਡਿਆ ਵਾ ਹੈ। ਮਹਾਰਾਣੀ ਕਿਸ ਥਾਂ ਦੀ ਆਹ ਤਾਂ ਮੈਂ ਸਿਆਪਾ ਅੰਤਰਾ ਆਪਣੇ ਹੱਥੀਂ ਪਾ ਲਿਆ ਵਾ। ਚੰਗੀ ਹੁੰਦੀ ਨਾ ਹੀ ਇਹ ਕੰਮ ਕਰਦੀ, ਕੋਈ ਹੋਰ ਸਕੀਮ ਲਾ ਲੈਂਦੀ। ਆਹ ਤੇ ਪਵਾੜਾ ਮੇਰੇ ਗਲ ਹੀ ਪੈ ਗਿਆ ਅੰਤਰਾ ਸਿਆਪਾ, ਸਾਰਾ ਕੰਮ ਹੀ ਮੈਨੂੰ ਕਰਨਾ ਪੈਣ ਡਿਆ ਵਾ। ਚੱਲ ਮਨਾ, ਕਰਨਾ ਤੇ ਪੈਣਾ ਹੀ ਆ ਹੁਣ, ਆਪਣੇ ਹੱਥੀਂ ਸਾਰੇ ਕੰਮ ਕੀਤੇ ਆ, ਹੁਣ ਕੰਮ ਹੀ ਮੈਨੂੰ ਹੀ ਕਰਨਾ ਪੈਣਾ ਵਾ।